ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸਾਰੇ ਸਕੂਲਾਂ ਦੇ ਪ੍ਰਿੰਸੀਪਲਾਂ, ਮੁੱਖ ਅਧਿਆਪਕਾਂ ਨੂੰ ਚਿੱਠੀਆਂ ਕੱਢ ਦਿੱਤੀਆਂ ਗਈਆਂ ਕਿ 1 ਜੂਨ ਨੂੰ, ਜਿਵੇਂ ਕਿ ਸਾਰਿਆਂ ਨੂੰ ਪਤਾ ਕਿ ਵੋਟਾਂ ਪੈਣੀਆਂ ਨੇ, ਤੇ ਉਸ ਦੇ ਮੱਦੇਨਜ਼ਰ ਸਰਕਾਰੀ ਸਕੂਲਾਂ ਦੇ ਵਿੱਚ ਚੋਣ ਅਮਲਾ ਸਟਾਫ ਵਾਸਤੇ ਏਅਰ ਕੰਡੀਸ਼ਨਰ ਜਾਂ ਫਿਰ ਕੂਲਰਾਂ ਦਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਣੀ ਆ। ਇਹ ਹੁਕਮ ਪੰਜਾਬ ਸਰਕਾਰ ਦੇ ਜ਼ਰੀਏ ਸੂਬੇ ਦੇ ਸਾਰੇ ਡਿਪਟੀ ਕਮਿਸ਼ਨਰਾਂ ਵੱਲੋਂ ਜ਼ਿਲ੍ਹਾ ਸਿੱਖਿਆ ਅਫਸਰ ਤੇ ਅਧਿਕਾਰੀਆਂ ਨੂੰ ਕੱਢੇ ਗਏ ਨੇ। ਸਾਫ਼ ਸਪਸ਼ਟ ਹੁਕਮ ਚਾੜ੍ਹ ਦਿੱਤੇ ਗਏ ਨੇ ਕਿ ਅਗਰ ਸਕੂਲਾਂ ਦੇ ਵਿੱਚ AC ਜਾਂ ਕੂਲਰ ਨਹੀਂ ਲੱਗੇ ਤੇ ਉਹਨਾਂ ਦੇ ਪ੍ਰਬੰਧ ਕੀਤੇ ਜਾਣ। ਸਵਾਲ ਹੈ ਕਿ ਕੀ ਪੰਜਾਬ ਦੇ ਵਿੱਚ ਅਜਿਹੇ ਸਰਕਾਰੀ ਸਕੂਲ ਹਨ ਜਿੱਥੇ ਪਹਿਲਾਂ ਹੀ ਏਅਰ ਕੰਡੀਸ਼ਨਰ, ਮਤਲਬ AC ਜਾਂ ਕੂਲਰ ਦੇ ਇੰਤਜ਼ਾਮ ਹਨ? ਜਿਹੜੀ ਚਿੱਠੀ ਕੱਢੀ ਗਈ ਹੈ ਸੂਬਾ ਸਰਕਾਰ ਵੱਲੋਂ, ਉਹ ਚਿੱਠੀ ਪੜ੍ਹ ਕੇ ਤੁਹਾਨੂੰ ਸੁਣਾਉਂਦੇ ਹਾਂ। ਡਿਪਟੀ ਕਮਿਸ਼ਨਰ ਵੱਲੋਂ ਸੂਬੇ ਦੇ ਸਾਰੇ ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰ ਨੇ, ਸੈਕੰਡਰੀ ਸਿੱਖਿਆ ਤੇ ਐਲੀਮੈਂਟਰੀ ਸਿੱਖਿਆ, ਉਹਨਾਂ ਨੂੰ ਚਿੱਠੀ ਕੱਢੀ ਗਈ ਹੈ। ਚਿੱਠੀ ਦੇ ਵਿੱਚ ਵਿਸ਼ਾ ਲਿਖਿਆ, ਏਅਰ ਕੰਡੀਸ਼ਨ ਅਤੇ ਕੂਲਰ ਪੋਲਿੰਗ ਸਟੇਸ਼ਨ ਤੇ ਉਪਲਬਧ ਕਰਵਾਉਣ ਸੰਬੰਧੀ। ਡਿਪਟੀ ਕਮਿਸ਼ਨਰ ਲਿਖਦੇ ਨੇ ਕਿ ਜਿਵੇਂ ਕਿ ਆਪ ਨੂੰ ਪਤਾ ਹੈ ਕਿ ਲੋਕ ਸਭਾ ਚੋਣਾਂ 2024 ਦਾ ਆਗਾਜ਼ ਹੋ ਚੁੱਕਾ ਹੈ ਅਤੇ ਮਿਤੀ 1 ਜੂਨ 2024 ਨੂੰ ਪੰਜਾਬ ਭਰ ਵਿੱਚ ਵੋਟਾਂ ਪੈਣੀਆਂ ਹਨ। ਇਸ ਸੰਬੰਧੀ ਪੋਲਿੰਗ ਸਟਾਫ ਵੱਲੋਂ ਆਪਣੇ ਪੋਲਿੰਗ ਸਟੇਸ਼ਨਾਂ ਤੇ ਚੋਣਾਂ ਤੋਂ ਇੱਕ ਦਿਨ ਪਹਿਲਾਂ ਪਹੁੰਚ ਕੇ ਵੋਟਾਂ ਪਾਉਣ ਸੰਬੰਧੀ ਉਪਲਬਧ ਕਰਵਾਇਆ ਜਾਏਗਾ। ਇਸ ਕਰਕੇ ਜਿਹੜਾ ਚੋਣ ਅਮਲਾ ਸਟਾਫ ਆ, ਉਹ ਇੱਕ ਦਿਨ ਪਹਿਲਾਂ ਪੋਲਿੰਗ ਬੂਥਾਂ ਤੇ ਪਹੁੰਚ ਜਾਏਗਾ ਤੇ ਜਿਸ ਕਰਕੇ ਉੱਥੇ ਉਹਨਾਂ ਨੇ ਠਹਿਰਨਾ ਹੁੰਦਾ ਤੇ ਜਿਸ ਕਰਕੇ ਸਾਰੇ ਸਟਾਫ ਨੇ, ਜਿਹੜਾ ਚੋਣ ਅਮਲਾ ਸਟਾਫ ਆ, ਉਹਨਾਂ ਨੇ ਉਹਨਾਂ ਸਟੇਸ਼ਨਾਂ ਤੇ ਹੀ ਸਟੇ ਕਰਨਾ ਹੁੰਦਾ ਤੇ ਸਮਾਨ ਇੰਸਟਾਲ ਕਰਨ ਉਪਰੰਤ ਉੱਥੇ ਹੀ ਸਾਰੇ ਸਟਾਫ ਨੇ ਸਟੇ ਕਰਨਾ ਹੁੰਦਾ, ਮਤਲਬ ਰਾਤ ਰਹਿਣੀ ਹੁੰਦੀ ਆ। ਤੇ ਗਰਮੀ ਦਾ ਮੌਸਮ ਹੋਣ ਕਰਕੇ ਪੋਲਿੰਗ ਸਟਾਫ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਇਸ ਲਈ ਅਤੀ ਜ਼ਰੂਰੀ ਹੈ ਕਿ ਪੋਲਿੰਗ ਸਟੇਸ਼ਨ ਉੱਤੇ ਏਅਰ ਕੰਡੀਸ਼ਨਰ ਅਤੇ ਕੂਲਰ ਉਪਲਬਧ ਹੋਣੇ ਚਾਹੀਦੇ ਨੇ। ਨਾਲ ਹੀ ਪੋਲਿੰਗ ਸਟੇਸ਼ਨਾਂ ਤੇ ਵੋਟਾਂ ਪਾਉਣ ਲਈ ਆਉਣ ਵਾਲੇ ਵੋਟਰਾਂ ਨੂੰ ਗਰਮੀ ਤੋਂ ਰਾਹਤ ਦੇਣ ਲਈ ਏਅਰ ਕੰਡੀਸ਼ਨਰ ਅਤੇ ਕੂਲਰ ਵਗੈਰਾ ਇੰਸਟਾਲ ਕਰਾਉਣੇ ਜ਼ਰੂਰੀ ਹਨ। ਡਿਪਟੀ ਕਮਿਸ਼ਨਰ ਵੱਲੋਂ ਇਹ ਵੀ ਲਿਖਿਆ ਗਿਆ, ਆਪ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਪਿੰਡਾਂ ਅਤੇ ਸ਼ਹਿਰਾਂ ਵਿੱਚ ਪੈਂਦੇ ਸਕੂਲਾਂ ਵਿੱਚ ਪਹਿਲਾਂ ਤੋਂ ਹੀ ਮੌਜੂਦ ਏਅਰ ਕੰਡੀਸ਼ਨਰ ਅਤੇ ਕੂਲਰ ਆਦਿ ਦੀ ਪੋਲਿੰਗ ਸਟੇਸ਼ਨਾਂ ਵਾਲੇ ਕਮਰਿਆਂ ਵਿੱਚ 25/5/2024 ਤੱਕ ਜਿਹੜੇ AC ਅਤੇ ਕੂਲਰ ਇੰਸਟਾਲ ਕਰਵਾਏ ਜਾਣ। ਇਸ ਤੋਂ ਇਲਾਵਾ ਸਕੂਲ ਪਾਸ ਜੇਕਰ ਕੋਈ ਵਾਧੂ ਏਅਰ ਕੰਡੀਸ਼ਨਰ ਜਾਂ ਕੂਲਰ ਮੌਜੂਦ ਹਨ ਤਾਂ ਉਸ ਦੀ ਰਿਪੋਰਟ 8 ਮਈ 2024 ਨੂੰ ਸਵੇਰੇ 10 ਵਜੇ ਤੱਕ ਜ਼ਿਲ੍ਹਾ ਡਿਪਟੀ ਕਮਿਸ਼ਨਰ ਦੇ ਆਫਿਸ ਪਹੁੰਚਾਈ ਜਾਵੇ। ਜਿਹੜੀ ਸਾਨੂੰ ਚਿੱਠੀ ਮਿਲੀ ਆ, ਉਹ ਡਿਪਟੀ ਕਮਿਸ਼ਨਰ ਫਰੀਦਕੋਟ ਵੱਲੋਂ ਮਿਲੀ ਆ, ਜਿਹਦੇ 'ਚ ਇਹ ਸਾਰੀਆਂ ਗੱਲਾਂ ਲਿਖੀਆਂ ਹੋਈਆਂ ਨੇ ਕਿ ਪੋਲਿੰਗ ਸਟਾਫ ਵੋਟਾਂ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਸਕੂਲਾਂ ਵਿੱਚ ਆ ਜਾਂਦਾ, ਜਿਸ ਕਰਕੇ ਉਹਨਾਂ ਰਾਤ ਵੀ ਉੱਥੇ ਠਹਿਰਨਾ ਹੁੰਦਾ ਔਰ EVM ਮਸ਼ੀਨਾਂ ਜਾਂ ਹੋਰ ਜਿਹੜੀ ਚੋਣ ਅਮਲਾ ਆਪਣੇ ਨਾਲ ਜ਼ਰੂਰੀ ਸਮਾਨ ਲੈ ਕੇ ਆਉਂਦਾ, ਉਹਨੂੰ ਇੰਸਟਾਲ ਕਰਨਾ ਹੁੰਦਾ, ਰਾਤ ਠਹਿਰਨੀ ਹੁੰਦੀ ਆ, ਅਗਲੇ ਦਿਨ ਵੋਟਾਂ ਪੈਣੀਆਂ ਹੁੰਦੀਆਂ ਨੇ ਤੇ ਪੂਰਾ ਦਿਨ AC ਵੀ ਚੱਲਣੇ ਚਾਹੀਦੇ ਨੇ ਤੇ ਕੂਲਰ ਵੀ ਚੱਲਣੇ ਚਾਹੀਦੇ ਨੇ ਤਾਂ ਜੋ ਸਟਾਫ ਨੂੰ ਗਰਮੀ ਮਹਿਸੂਸ ਨਾ ਹੋਵੇ। ਨਾਲ ਦੀ ਨਾਲ ਇਹ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਜਿੱਥੇ ਚੋਣ ਅਮਲਾ ਸਟਾਫ ਵਾਸਤੇ ਰਹਿਣ ਵਾਸਤੇ ਕਮਰਿਆਂ ਦੇ ਵਿੱਚ AC ਅਤੇ ਕੂਲਰ ਲੱਗੇ ਹੋਣੇ ਚਾਹੀਦੇ ਨੇ, ਉੱਥੇ ਹੀ 1 ਜੂਨ ਨੂੰ, ਮਤਲਬ ਵੋਟਾਂ ਵਾਲੇ ਦਿਨ, ਜਿਹੜੇ ਵੋਟਰ ਆਉਣਗੇ, ਲਾਈਨਾਂ 'ਚ ਲੱਗਣਗੇ, ਉਹਨਾਂ ਵਾਸਤੇ ਵੀ ਕੂਲਰ ਤੇ ਏਅਰ ਕੰਡੀਸ਼ਨਰਾਂ ਦੇ ਪ੍ਰਬੰਧ ਕੀਤੇ ਜਾਣ। ਚਿੱਠੀ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਗੱਲਾਂ ਲਿਖੀਆਂ ਨੇ ਕਿ ਸਕੂਲਾਂ ਦੇ ਵਿੱਚ ਉਪਲਬਧ ਨੇ ਏਅਰ ਕੰਡੀਸ਼ਨਰ ਤੇ ਕੂਲਰ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਲੇਕਿਨ ਪੰਜਾਬ ਸਰਕਾਰ ਵੱਲੋਂ ਜਿਹੜੇ ਵੱਖ-ਵੱਖ ਡਿਪਟੀ ਕਮਿਸ਼ਨਰਾਂ ਦੇ ਜ਼ਰੀਏ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਅਤੇ ਐਲੀਮੈਂਟਰੀ ਨੂੰ ਚਿੱਠੀ ਕੱਢੀ ਗਈ ਹੈ, ਉਹਦੇ ਦੇ ਵਿੱਚ ਇਹ ਸਾਫ਼ ਤੌਰ ਤੇ ਸਪਸ਼ਟ ਹਦਾਇਤਾਂ ਤੇ ਹੁਕਮ ਚਾੜ੍ਹ ਦਿੱਤੇ ਗਏ ਨੇ ਕਿ ਵੋਟਾਂ ਵਾਲੇ ਦਿਨ ਅਤੇ ਵੋਟਾਂ ਤੋਂ ਇੱਕ ਦਿਨ ਪਹਿਲਾਂ ਪੋਲਿੰਗ ਸਟੇਸ਼ਨ, ਜਿਹੜੇ ਪੋਲਿੰਗ ਬੂਥ ਆ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਹੀ ਵੋਟਾਂ ਪੈਂਦੀਆਂ ਨੇ, ਚਾਹੇ ਉਹ ਮਿਡਲ ਸਕੂਲ ਹੋਣ ਪਿੰਡਾਂ ਦੇ, ਚਾਹੇ ਹਾਈ ਸਕੂਲ ਹੋਣ, ਚਾਹੇ ਪ੍ਰਾਇਮਰੀ ਸਕੂਲ ਹੋਣ, ਉਹਨਾਂ ਸਕੂਲਾਂ ਦੇ ਵਿੱਚ ਚੋਣ ਅਮਲਾ ਸਟਾਫ ਵਾਸਤੇ ਏਅਰ ਕੰਡੀਸ਼ਨਰ ਤੇ ਕੂਲਰਾਂ ਦੇ ਪ੍ਰਬੰਧ ਕਰਨੇ ਪੈਣਗੇ ਤੇ ਜਿਹੜੇ ਵੋਟਾਂ ਪਾਉਣ ਆਉਣਗੇ ਲੋਕ, ਉਹਨਾਂ ਵਾਸਤੇ ਵੀ ਪ੍ਰਬੰਧ ਕਰਨੇ ਪੈਣਗੇ। ਹੁਣ ਦੇਖਦੇ ਹਾਂ ਕਿ ਪੰਜਾਬ ਦੇ ਕਿੰਨੇ ਹਜ਼ਾਰ ਸਕੂਲ ਨੇ ਤੇ ਉਹਨਾਂ ਚੋਂ ਕਿੰਨੇ ਸਕੂਲਾਂ ਦੇ ਵਿੱਚ ਪਹਿਲਾਂ ਤੋਂ ਹੀ ਏਅਰ ਕੰਡੀਸ਼ਨਰ ਲੱਗੇ ਹੋਏ ਨੇ, ਕੂਲਰਾਂ ਦੇ ਪ੍ਰਬੰਧ ਕੀਤੇ ਹੋਏ ਨੇ, ਜਾਂ ਫਿਰ ਜਿਸ ਪਿੰਡ ਦੇ ਵਿੱਚ ਸਕੂਲ, ਉੱਥੋਂ ਦੀ ਪੰਚਾਇਤ ਨੂੰ ਜਾਂ ਸਰਪੰਚਾਂ ਨੂੰ ਹੁਣ ਏਅਰ ਕੰਡੀਸ਼ਨਰ, AC ਤੇ ਕੂਲਰਾਂ ਦੇ ਪ੍ਰਬੰਧ ਕਰਨੇ ਪੈਣਗੇ। ਤੇ ਜੇ ਪੰਚਾਇਤਾਂ ਵੱਲੋਂ, ਸਰਪੰਚਾਂ ਵੱਲੋਂ ਕੂਲਰ ਜਾਂ AC ਕਿਰਾਏ ਤੇ ਲਿਆਏ ਜਾਣਗੇ ਜਾਂ ਫਿੱਟ ਕੀਤੇ ਜਾਣਗੇ ਤਾਂ ਉਹਨਾਂ ਦਾ ਖਰਚਾ ਕੌਣ ਤੈਅ ਕਰੇਗਾ, ਇਹ ਵੀ ਗੱਲ ਸਪਸ਼ਟ ਨਹੀਂ ਕੀਤੀ ਗਈ। ਔਰ ਦੂਜਾ, ਜ਼ਿਲ੍ਹਾ ਸਿੱਖਿਆ ਅਫਸਰਾਂ ਨੇ ਅੱਗੇ ਸਕੂਲਾਂ ਦੇ ਹੈੱਡਮਾਸਟਰਾਂ ਜਾਂ ਪ੍ਰਿੰਸੀਪਲਾਂ ਨੂੰ ਆਦੇਸ਼ ਜਾਰੀ ਕਰ ਦਿੱਤੇ ਨੇ। ਜੇ ਸਕੂਲ ਦੇ ਹੈੱਡਮਾਸਟਰ ਜਾਂ ਪ੍ਰਿੰਸੀਪਲ ਆਪਣੇ ਆਪਣੇ ਸਕੂਲਾਂ ਦੇ ਵਿੱਚ ਕੂਲਰਾਂ ਦਾ ਪ੍ਰਬੰਧ ਕਰਦੇ ਨੇ ਜਾਂ AC ਦਾ ਪ੍ਰਬੰਧ ਕਰਦੇ ਨੇ, ਤੇ ਉਹਨਾਂ ਦਾ ਬਿੱਲ ਕੌਣ ਦੇਗਾ, ਇਹ ਵੀ ਗੱਲ ਚਿੱਠੀ ਦੇ ਵਿੱਚ ਸਪਸ਼ਟ ਨਹੀਂ ਕੀਤੀ ਗਈ। ਪਰ ਨਾਲ ਦੀ ਨਾਲ ਹਦਾਇਤਾਂ ਜ਼ਰੂਰ ਨੇ, ਸਖਤੀ ਭਰੇ ਹੁਕਮ ਨੇ ਕਿ ਪੋਲਿੰਗ ਵਾਲੇ ਦਿਨ ਤੇ ਪੋਲਿੰਗ ਵਾਲੇ ਦਿਨ ਤੋਂ ਪਹਿਲਾਂ ਜਦੋਂ ਚੋਣ ਅਮਲਾ ਸਟਾਫ ਸਕੂਲਾਂ ਵਿੱਚ ਪਹੁੰਚ ਜਾਂਦਾ, ਉਹਨਾਂ ਨੂੰ ਗਰਮੀ ਨਾ ਲੱਗੇ, ਗਰਮੀ ਦਾ ਅਹਿਸਾਸ ਨਾ ਹੋਵੇ ਤੇ ਸਕੂਲਾਂ ਦੇ ਵਿੱਚ AC ਅਤੇ ਕੂਲਰਾਂ ਦਾ ਪ੍ਰਬੰਧ ਕੀਤਾ ਜਾਵੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।